ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਤੁਹਾਡੇ ਘਰ ਵਿੱਚ ਤਰੱਕੀਆਂ ਪਾਵੇ। ਪਹਿਲਾਂ ਸਭ ਤੋਂ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਨਾ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਇਹ ਕਰਮਾਂ ਵਾਲੀਆਂ ਨਾ ਇੱਦਾਂ ਵੀ ਕਰ ਜਾਂਦੀਆਂ ਵਾ ਵੀ ਇਹ ਨਾ ਸਵੇਰੇ ਦੁੱਧ ਦੇ ਥੱਲੇ ਵਧੀਆ ਵਾ, ਇਹ ਨਾ ਪਤਾ ਨਹੀਂ ਦੂਜੀ ਮੱਝ ਨੇ ਇਹਨੂੰ ਵੀ ਹਿਲਾਤਾ ਵੀ ਸਿਰ ਜਿਹਾ ਮਾਰਤਾ ਇਹਦੇ ਚੋਂਦੀ ਚੋਈ ਚੋਈ ਜਾਂਦੀ ਤੋਂ ਇਹ ਹਿੱਲ ਗਈ। ਇਹਨੇ ਦੂਜੀ ਵਾਰ ਨਾ ਦੁੱਧ ਚੜਾ ਗਈ ਨਾਲ ਦੀ ਨਾਲ ਤੇ ਹੁਣ ਡਾਟ ਪਿਆ ਪਿਆ ਵੀ ਮੈਨੂੰ ਛੇਤੀ ਚੋ ਲਾ। ਤੇ ਕਦੇ ਕਦੇ ਇਹ ਵੀ ਤੰਗ ਕਰਨ ਲੱਗ ਜਾਂਦੀਆਂ ਵਾ ਵੀ ਦੁੱਧ ਦਿੰਦੀਆਂ ਦਿੰਦੀਆਂ ਨੂੰ ਪਤਾ ਨਹੀਂ ਕੀ ਹੋ ਜਾਂਦਾ। ਹੁਣ ਇਹਨੂੰ ਆਇਆ ਵੀ ਛੇਤੀ ਮੈਨੂੰ ਚੋ ਲਾ। ਕਿਹਦੇ ਨਾਲ ਇੱਦਾਂ ਇੱਦਾਂ ਹੋ ਜਾਂਦਾ, ਜ਼ਰੂਰ ਦੱਸਿਓ ਕਮੈਂਟ ਕਰਕੇ। ਵੀ ਜਦੋਂ ਐਂ ਖੜੀਆਂ ਹੁੰਦੀਆਂ ਵਾ ਆਪਣੇ ਐਂਗਲ ਨਹੀਂ ਲੱਗੇ ਕਰਕੇ ਵੀ ਇੱਕ ਐਂ ਵੀ ਗੇੜੇ ਪੈ ਜਾਂਦੀਆਂ ਵੀ ਛੇਤੀ ਸਾਨੂੰ ਪੱਠੇ ਪਾਓ। ਵੀ ਦੱਸ ਹੁਣ ਤੂੰ ਦੁੱਧ ਲੈ ਕੇ ਕਿੱਥੇ ਜਾਏਂਗੀ, ਦੇਣਾ ਤੈਨੂੰ ਪੈਣਾ ਹੀ ਆ। ਨਹੀਂ ਤਾਂ ਹੱਲ ਵੀ ਬਹੁਤ, ਆਪਾਂ ਟੀਕਾ ਲਾਇਆ ਨਹੀਂ ਕਿਉਂਕਿ ਇਹਦੀ ਏ ਆਈ ਕਰਾਈ ਹੋਈ ਕਰਕੇ ਵੀ ਤਾਂ ਕਰਕੇ ਵੀ ਟੀਕਾ ਆਪਾਂ ਲਾ ਨਹੀਂ ਸਕਦੇ। ਵੈਸੇ ਤਾਂ ਅਸੀਂ ਟੀਕਾ ਕਦੇ ਲਾਇਆ ਨਹੀਂ ਗਾ ਕਿਉਂਕਿ ਕਿਤੇ ਐਮਰਜੈਂਸੀ ਪੈ ਜਾਵੇ ਤਾਂ ਫਿਰ ਜ਼ਰੂਰ ਲਾਈਦਾ, ਪਰ ਨਹੀਂ ਅਸੀਂ ਕਦੇ ਲਾਇਆ ਨਹੀਂ ਟੀਕਾ। ਅਤੇ ਇਹ ਕਿਉਂਕਿ ਸ਼ਾਇਦ ਮੈਂ ਇਹਨੂੰ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਛੱਡ ਆਥਣੇ ਆਪਦੇ ਆਪ ਮਿਲੂਗੀ। ਹੁਣ ਇਹਨੂੰ ਅਕਲ ਜਿਹੀ ਆ ਜਾਊਗੀ ਵੀ ਹਾਂ ਮੈਂ ਦੁੱਧ ਦੇਣਾ ਹੀ ਆ, ਵੀ ਲੈ ਕੇ ਕਿੱਥੇ ਜਾਏਂਗੀ, ਚੋ ਅਸੀਂ ਲੈਣਾ ਹੀ ਆ ਤੇਰੇ ਤੋਂ। ਕਿਉਂਕਿ ਟੀਕੇ ਜਦੋਂ ਤਕਰੀਬਨ ਸਾਡੇ ਪਸ਼ੂ ਕੋਈ ਲੈਂਦਾ ਨਹੀਂ ਗਾ ਅਤੇ ਉਹ ਅਸੀਂ ਸੀ ਐਨ ਐਸ ਹੀ ਵਰਤਦੇ ਜਦੋਂ ਕੋਈ ਪਸ਼ੂ ਇੱਦਾਂ ਕਰਨ ਲੱਗ ਜਾਂਦਾ ਗਾ ਅਤੇ ਉਦੋਂ ਅਸੀਂ ਸੀ ਐਨ ਐਸ ਵਰਤਦੇ ਹਾਂ, ਉਹਦਾ ਵੀ ਰਿਜ਼ਲਟ ਸਾਨੂੰ ਬਹੁਤ ਵਧੀਆ ਮਿਲਿਆ ਵਾ। ਬਾਕੀ ਕਮੈਂਟਾਂ 'ਚ ਦੱਸਿਓ ਵੀ ਕਿਹਨਾਂ ਦੇ ਪਸ਼ੂ ਵੀ ਵਿੱਚ ਵਿੱਚ ਦੀ ਆਏ ਤੰਗ ਕਰਨ ਲੱਗ ਜਾਂਦੇ ਆ।